ਲੈ ਆਵਾਂ, ਤੂੰ ਆਖਿਆ ਆਹ ਨੀ ਲਿਆਈ।
ਮਿਠਾਈ ਖਾਣ ਦੇ।
ਫੋਨ ਤਾਂ ਆਮ ਇੱਥੇ ਚਲੀ ਗਈ। ਗਲਾਸ ਇੱਥੇ ਛੱਡ ਜਾ ਫਿਰ ਤੇਰੇ ਦੋ ਹੱਥ।
ਹੂੰ।
ਗਲਾਸ ਟੁੱਟੇ।
Hello Ram, hello hello Ram, hello hello Ram, hello.
Phone ਕਿਹਦਾ ਆਇਆ ਸੀ?
Ram Ramaiya. Hello Ram, hello. ਫੇਰ ਇੱਕੋ ਗੱਲ ਚਲੀ ਜਾਂਦੀ। ਰਾਮ ਰਮਈਆ। ਹੈਲੋ ਰਾਮ, ਹੈਲੋ। ਫੇਰ ਇੱਕੋ ਗੱਲ ਚਲੀ ਜਾਂਦੀ। ਚੱਲ ਠੀਕ ਆ, ਮੈਂ ਫਿਰ ਹੁਣ ਚਾਹ ਇੱਥੇ ਲੈ ਆਓਗੇ?
ਕਿੱਦਾਂ ਕਰਾਂ, ਤੂੰ ਦੱਸ।
ਚਾਹ ਇੱਥੇ ਲੈ ਆਓ, ਮੈਂ ਇਹਦਾ ਵੱਢ ਦੇਣੇ ਬਾਅਦ ਘਰੇ ਚੱਲ ਗਏ, ਫੇਰ ਨਹੀਂ ਨਿਕਲਿਆ ਜਾਣਾ ਉੱਥੋਂ। ਨੈਟਵਰਕ ਦੀ ਪ੍ਰੋਬਲਮ ਹੋ ਗਈ ਸੀ, ਬੰਦੇ ਮੇਰੇ ਨਾਲ ਜੁੜ ਗਏ ਸੀ ਵੀਹ ਇੱਕੀ ਜਾਣੇ। ਤੇ ਉਹ ਬੀਜ ਦਿੱਤਾ ਖਲਾਰ, ਇੱਥੋਂ ਅਸੀਂ ਵੇਖੀ ਜਾਣਾ ਵਾ ਵੀ ਬੰਦੇ ਨਾਲ ਜੁੜੇ ਆ, ਤਾਂ ਕਰਕੇ ਰੱਖਿਆ ਫੋਨ ਮੰਮੀ ਤੇਰਾ ਮੈਂ। ਆਰੀ ਪਤਾ ਕਿੱਥੇ ਪਈ ਆ? ਉਹ ਉੱਤੇ ਪਈ ਜੇ ਵਾਧੇ ਤੇ ਸਟੋਰ 'ਚ। ਸੰਦੀਪ ਹੁਣਾਂ ਨੂੰ ਕਹਿਣਾ ਵੇਖਿਓ ਬਾਗੀ ਹੰਸੀ ਗਾਨ ਵੀਡੀਓ ਭਗਤੀ। ਉਹਨਾਂ ਵੀਡੀਓ ਲਾਈਵ ਲਾਇਓ ਮੇਰਾ ਤੇ ਉਹ ਸ਼ੇਅਰ ਕਰਿਓ ਜ਼ਰੂਰ। ਹੁਣ ਵੀਰੇ अभी चल रहा है गेहूं का काम चल रहा है, तो गेहूं की हो रही है बोइंग। बीज खिलार के जो ट्रैक्टर होता है ना, ट्रैक्टर से इसको कर दिया है, लेकिन जो इसके किनारे हैं उसको गोड़ रहा हूँ। इसको गोड़ना अति ही जरूरी है।
ਦਸ ਜਣੇ ਜੁੜ ਗਏ ਮੇਰਾ ਵੀਰ, ਦਸ ਤੋਂ ਸੌ ਕਰਨਾ ਤੁਹਾਡੀ ਜਵਾਬਦਾਰੀ ਬਣਦੀ ਆ। ਕਿਹੜੇ ਵੀਰ ਭਰਾ ਨੇ ਆਪਣੀ ਕਣਕ ਜਿਹੜੀ ਆ ਬੀਜ ਲਈ ਆ ਤੇ ਕਿਹੜਾ ਤਿਆਰੀ ਕਰ ਰਿਹਾ। ਐਰ ਕੀ ਨਾ ਪਰਾਲੀ ਦਾ ਬੜਾ ਰੋਲ ਸੀ, ਪਰਾਲੀ ਸਾਰੀ ਜਿਹੜੀ ਸੀ ਉਤੋਂ ਪੁੱਠੋਂ ਪੁੱਠਾ ਚੁੱਕ ਕੇ ਲਾਗੇ ਮੇਰੇ ਸੂਆ ਪੈਂਦਾ, ਮੈਂ ਸੂਏ ਤੇ ਖਿਲਾਰਤਾ। ਆਹ ਚੱਕਰ ਬਣਿਆ। ਗੁੱਡ ਗੁੱਡ, ਜੀਂਦੇ ਵਸਦੇ ਰਹੋ। ਤੁਹਾਡੇ ਭੈਣ ਭਰਾਵਾਂ ਸਦਕਾ ਹੀ ਅਸੀਂ ਤੁਰੇ ਫਿਰਦੇ ਹਾਂ। ਸਾਡਾ YouTube channel ਆ, ਉਹ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰਾ ਵੀਰ, ਠੀਕ ਆ। ਆਪਣੀਆਂ ਸਾਰੀਆਂ ਵੀਡੀਓ ਐਗਰੀਕਲਚਰ ਦੇ ਉੱਤੇ ਡਿਪੈਂਡ ਹੁੰਦੀਆਂ ਵਾ, ਫੈਮਿਲੀ ਵਲੋਗ ਵੀ ਆਪਾਂ ਬਣਾਉਂਦੇ ਆ ਤੇ ਤੁਹਾਡੇ ਰੂਬਰੂ ਇਦਾਂ ਹੀ ਹੁੰਦੇ ਰਹਿੰਦੇ ਆ ਆਪਾਂ। ਨੌ ਹੀ ਰਹਿ ਗਈ ਆ, ਚੱਲ ਕੋਈ ਨਹੀਂ, ਨੌ ਵੀ ਜਿਹੜੇ ਆ ਛਿੱਕੇ ਬੰਦ ਹੋਣ ਤੇ ਬੰਦਾ ਡੋਲਦਾ ਨਹੀਂ ਆ। ਥੋੜਾ ਅੱਗੇ ਲੈ ਆਉਂਦੇ ਆ, ਲਾਗੋਂ ਵਿਖਾ ਦਿੰਦੇ ਆ ਆਪਣੇ ਭੈਣ ਭਰਾਵਾਂ ਨੂੰ, ਕਿਉਂਕਿ ਅਸੀਂ ਹੁਣ ਗਾਂਹ ਗਾਂਹ ਚੱਲੀ ਜਾਣਾ ਵਾ, ਕੰਮ ਚੱਲਣ ਡਿਆ, ਨਾਲ ਨਾਲ ਗੱਲਾਂ ਨਾਲੇ ਗੀਤ ਹਨਾ। ਮੇਰਾ ਜਿੱਦਾਂ ਡਿਸਕਨੈਕਟ ਹੋ ਜਾਂਦਾ ਵਾ ਮੋਬਾਈਲ, ਤੇ ਤਾਂ ਕਰਕੇ ਮੈਂ ਨਾਲ ਦੂਜਾ ਫੋਨ ਇੱਕ ਰੱਖਦਾ ਵੀ ਉਹਦੇ ਨਾਲ ਪਤਾ ਲੱਗਦਾ ਰਹਿੰਦਾ ਵੀ ਭਰਾ ਭੈਣ ਭਰਾ ਜੁੜੇ ਆ ਨਾ। Soil in the Punjab, this is agriculture in the Punjab. ਥੋੜੀ ਥੋੜੀ ਉੱਤੇ ਉੱਤੇ ਰੱਖਣੀ ਪਈ। ਵਾਹਿਗੁਰੂ। ਨਾਲ ਨਾਲ ਗੱਲਾਂ, ਨਾਲੇ ਨਾਲ ਗੀਤ। ਰਹਿ ਗਏ ਜੇ ਪੰਜ ਜਣੇ। ਸੈਂਡੀ ਸੋਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਜੇ? ਭਰਾ ਤੁਹਾਡਾ ਕੰਮ ਕਰਨ ਡਿਆ ਪੈਲੀ ਚ ਤਾਂ ਤੁਸੀਂ ਪਾਣੀ ਪੂਣੀ ਲੈ ਕੇ ਆਈ ਏਦਾਂ ਯਾਰ, ਮੇਰੀ ਭੈਣ ਪਾਣੀ ਲੈ ਕੇ ਆਈ ਆ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਪਹਿਲਾਂ ਮੈਂ ਵੀ ਕਹਿੰਦਾ ਨਹੀਂ ਵੀ ਲੋਕੀ ਆਹ ਗੱਲ ਬੜੀ ਕਹਿੰਦੇ, ਲਾਈਕ ਸ਼ੇਅਰ ਕਮੈਂਟ ਕਰੋ।
ਵਾਹਿਗੁਰੂ, ਕਿਰਤ ਕਰਿਆ ਕਰੋ ਮੇਰਾ ਵੀਰ, ਕਿਰਤ। ਮਹਾਰਾਜ ਤੁਹਾਡੀਆਂ ਕਿਰਤ ਕਮਾਈ ਚ ਬਰਕਤ ਪਾਵੇ। ਇੱਥੋਂ ਵਾਹਵਾ ਪਿਆ ਹੀ ਯਾਰ ਜੋਤੀ ਸਿਆਂ, ਇੱਥੋਂ ਮੈਨੂੰ ਵਾਹਵਾ ਵੱਢਣਾ ਪਿਆ ਹੀ ਕੰਮ। ਮੈਂ ਵੀ ਲੈਣਾ ਜੋ ਵੀ ਲੈਣਾ ਬਗਾ ਬਗਰੀ ਹੈ। ਓਹੋ ਹੋ, Sikandar Singh Massa Singh, very good. Sikandar Singh Massa Singh, very good. ਹੰਕ ਅੰਕਿਤ, ਹਾਂਜੀ ਹਾਂਜੀ, ਜੁੜੋ ਜੁੜੋ ਮੇਰਾ ਵੀਰ, ਤੁਹਾਨੂੰ ਸਾਰੀ ਤੁਹਾਨੂੰ ਨੌਲੇਜ ਦੇਣੀ ਅਸੀਂ ਤੇ ਕਣਕ ਕਿੱਦਾਂ ਪਹਿਲਾਂ ਬੀਜੀ ਜਾਂਦੀ ਆ। ਠੀਕ ਆ, ਵੱਢਣਾ ਜੱਟ ਦਾ ਤੇ ਸਿੱਖਣਾ ਨਾਈ ਦਾ, ਐਵੇਂ ਥੋੜੀ ਕਿਹਾ ਵਾ। ਠੀਕ ਹੈ, ਗੁੱਸਾ ਨਾ ਕਰਿਓ ਮੇਰਾ ਵੀਰ ਕੋਈ। ਇਹ ਜਿਹੜਾ ਵੱਢਣਾ ਵੱਢਣਾ ਇਹ ਜੱਟ ਦੇ ਹਿੱਸੇ ਆਇਆ ਵਾ। ਠੀਕ ਆ, ਐਵੇਂ ਲੜਾਈ ਲੈ ਲੈਣੀ ਮੁੱਲ ਕਿਸੇ ਦਾ ਬੰਨਾ ਵੱਢ ਹੈਂ, ਉਹ ਕੰਮ ਹੁਣ ਛੱਡਤੇ ਆ। ਤੇ ਮਹਾਰਾਜ ਆਪਣਾ ਹੀ ਖਾਣ ਪੀਣ ਦਾ ਵੀ ਬੰਨਿਆ ਬੁੰਨਿਆ ਚ ਕੁਛ ਨਹੀਂ ਰੱਖਿਆ, ਐਵੇਂ ਨਿਰੇ ਛਤਰ ਹੀ ਆ। ਠੀਕ ਆ, ਆਪਾਂ ਹੁਣ ਜਗ੍ਹਾ ਚੇਂਜ ਕਰੀਏ। ਇੱਧਰ ਦਾ ਹੋ ਗਿਆ ਜੇ ਕੰਮ, ਖੂੰਜੇ ਗਏ ਆਪਣੇ ਗੋਡੇ। ਹੁਣ ਅਸੀਂ ਚੱਲੇ ਆ ਅੱਗੇ ਦੇ ਆਪਣੇ ਅਗਲੇ ਪੜਾਅ ਤੇ। ਆਪਣਾ ਕੈਮਰਾ ਅਸੀਂ ਲਿਆ ਚੁੱਕ। ਨਿੱਕੇ ਮੋਟੇ ਕੰਮ ਸਾਨੂੰ ਆਪ ਨੂੰ ਕਰਨੇ ਪੈਂਦੇ, ਕਿਉਂਕਿ ਅਜੇ ਇੰਨਾ ਅਜੇ ਆਪਣਾ ਕੰਮ ਪ੍ਰਫੁੱਲਤ ਨਹੀਂ ਹੋਇਆ ਵੀ ਕੈਮਰਾਮੈਨ ਲੈ ਲਈਏ। ਕੈਮਰਾਮੈਨ ਅਸੀਂ ਆਪਾਂ ਹੀ ਆ ਦੀਪਕ ਪਾਠਕ ਕੇ ਸਾਥ। ਇੱਥੇ ਰੱਖਦੇ ਆ ਛਾਵੇਂ ਛਾਵੇਂ। ਇਹਦਾ ਹੀਟ ਸਟਾਕ ਵੀ ਹੋ ਜਾਂਦਾ ਭਰਾਵਾ ਮੋਬਾਈਲ ਨੂੰ, ਕੀ ਕਰੀਏ, ਦੁਖੜੇ ਬੜੇ ਹੀ ਆ। ਆਈ ਸ਼ਾਬਾਸ਼, ਇੱਥੇ ਆ ਜਾ।
ਲੈ ਸ਼੍ਰੀਮਾਨ ਜੀ, ਮੰਮੀ ਹੁਣਾਂ ਨੇ ਗੋਹਾ ਸੁੱਟਤਾ ਇੱਥੇ। ਸ਼੍ਰੀਮਾਨ ਵਿਦਿਆ ਨਿਵੇਦਨ ਇਹ ਹੈ ਕਿ ਆਪਣਾ ਰਹਿ ਗਿਆ ਬੀਜ ਉੱਥੇ ਪਿੱਛੇ, ਤੇ ਆਪਾਂ ਹੁਣ ਲੈ ਆਈਏ ਬੀਜ ਪਹਿਲਾਂ। ਮਨ ਨੂੰ ਬੜੀ ਤਸੱਲੀ ਹੁੰਦੀ ਜਦੋਂ ਕੋਈ ਵੀ ਆਪਣਾ ਘਰ ਦਾ ਕੰਮ ਕਰੀਦਾ ਨਾ, ਮਨ ਬਾਗੋ ਬਾਗ ਹੋ ਜਾਂਦਾ। ਠੀਕ ਹੈ ਜੀ। ਮੈਨੂੰ ਨਾ ਬੜਾ ਹੁੰਦਾ ਫਿਰ ਜਦੋਂ ਤੁਸੀਂ ਬੋਲਦੇ ਨਹੀਂ ਨਾ, ਮੈਨੂੰ ਦੱਸਿਆ ਕਰੋ ਵੀ ਕਿੰਨੇ ਕਿੰਨੇ ਕਣਕ ਬੀਜ ਲਈ ਆ। ਜੇ ਭੈਣ ਭਰਾ ਨੇ ਕਣਕ ਬੀਜਣੀ ਤਾਂ ਵੀ ਦੱਸੋ, ਖੂੰਜੇ ਖਾਂਜੇ ਗੋਡਣੇ ਤਾਂ ਵੀ ਦੱਸੋ, ਕੋਈ ਗੱਲ ਨਹੀਂ, ਤੁਹਾਡਾ ਵੀਰ ਹਾਜ਼ਰ ਆ। ਉਹ ਜ਼ਿਆਦਾ ਨਹੀਂ ਕਿਸੇ ਨੇ ਦੱਸਣਾ, ਆਪਣੇ ਭੈਣ ਭਰਾ ਦੇ ਦੱਸ ਦਿਓ ਵੀ ਭਾਈ ਸੋਹੀ ਸਾਹਿਬ ਤੁਸੀਂ ਆਓ ਸਾਡੇ ਖੂੰਜੇ ਖਾਂਜੇ ਗੋੜ ਦਿਓ ਮਦਦ। ਪਹਿਲਾਂ ਲੋਕ ਮੰਗੀ ਮੰਗ ਨਹੀਂ ਖਾਂਦੇ ਹੁੰਦੇ ਯਾਰ, ਫਲਾਣੇ ਦੇ ਮੰਗ ਖਾਣ ਜਾਣਾ, ਝੋਨੇ ਵੱਢਣੇ, ਸੌ ਗੱਲਬਾਤ। ਲੈ ਵੀ ਬੱਚੇ ਆ ਗਏ ਮੇਰੇ ਪਿਆਰੇ। ਆਹ।
ਉਹ ਗੱਡ ਮੇਰਾ ਪੁੱਤ ਆ ਗਿਆ, ਨਿੱਕੇ ਨੂੰ ਲੈ ਆਉਣਾ ਸੀ। ਹਾਂ
ਪਾਣੀ ਪੀ ਲਓ ਪਹਿਲਾਂ।
ਹਾਂਜੀ,
ਪਹਿਲਾਂ ਇਸਕਾ ਪਾਣੀ ਪੀ ਲਓ।
ਆ ਜਾ ਪੁੱਤ, ਆ ਜਾ।
ਉਧਰ ਇੱਕ ਗਲਾਸ ਪਿਆ ਸੀ ਅੰਸ਼।
ਮੇਰੇ ਬੱਚੇ ਆਏ ਆ, ਮੇਰੇ ਲਈ ਪਾਣੀ ਲੈ ਕੇ ਆ ਜਾਓ।
ਹਾਂਜੀ, ਕਿੱਥੇ ਆ?
ਇੱਧਰ ਇੱਧਰ ਮੇਰਾ ਪੁੱਤ, ਪਹਿਲਾਂ ਤੁਹਾਨੂੰ ਬੱਚਿਆਂ ਦਾ ਰੂਬਰੂ ਕਰਾਈਏ।
ਹੂੰ।
ਇਹ ਦੇਖੋ, ਆ ਮੇਰਾ ਬੱਚਾ। ਇੱਥੇ ਬਹਿ ਤੂੰ, ਕੁਛ ਨਹੀਂ ਹੁੰਦਾ, ਮਿੱਟੀ ਤੇ ਬਹਿ ਜਾਏਂਗੇ। ਆ ਮੇਰੀ ਭਣੇਵੀਂ ਆ।
ਹੂੰ।
ਆਪਣੇ ਆਪਣੇ ਨਾਂ ਦੱਸੋ ਮੇਰਾ ਪੁੱਤ।
ਮੇਰਾ ਨਾਮ ਸਮਰੀਤ ਕੌਰ ਹੈ। ਮੇਰਾ ਨਾਮ ਅੰਸ਼ਦੀਪ ਕੌਰ।
ਓ ਵੈਰੀ ਗੁੱਡ। ਉਹ ਮੇਰਾ ਫੋਨ ਫੜ ਕੇ ਲਿਆ, ਉਹ ਪਿਆ।
ਕਿੱਥੇ ਆ?
ਅੰਸ਼ਦੀਪ ਕੌਰ, ਉਧਰ ਇੱਕ ਗਲਾਸ ਪਿਆ।
ਚਾਰ ਜਣੇ ਕਿ ਗਿਆਰਾਂ? ਗਿਆਰਾਂ ਲੱਗਣ ਦੇ, ਚਾਰ ਆ।
ਉਧਰ ਪਿਆ ਵਾ ਬੰਨੇ ਤੇ।
ਸੁੱਖ ਸੋਹੀ ਹਾਰਡ ਵਰਕ। ਹਾਂਜੀ ਹਾਂਜੀ ਸੋਹੀ ਸਾਹਿਬ, ਕੀ ਹਾਲ ਚਾਲ ਜੀ? ਸੁੱਖੇ ਵੀਰ, ਕਿੱਦਾਂ, ਠੀਕ ਠਾਕ?
ਇੱਧਰ ਇੱਧਰ ਪੁੱਤਰ, ਇੱਧਰ ਵਾਲੇ ਲਾਗੇ।
ਕਿੱਦਾਂ, ਬਾਹਰ ਜੇ ਕਿ ਇੱਥੇ ਇੰਡੀਆ ਆ? ਨੌਕਰਾਂ ਸਾਫ਼ ਹੋ ਰਹੀਆਂ। ਹਾਂਜੀ ਹਾਂਜੀ, ਨੌਕਰਾਂ ਸਾਫ਼ ਹੋ ਰਹੀਆਂ। ਸੰਦੀਪ
ਨਕਰਾ ਸਾਫ ਹੋ ਰਿਹਾ।
ਸੰਦੀਪ ਕਹਿੰਦੀ ਆ। ਸੁੱਖਾ ਉਹ ਆਪਣਾ ਪਿੰਡ ਵਾਲਾ, ਉਹ ਨਹੀਂ ਆਪਣਾ ਅੰਕਲ ਦਾ ਦੂਜੇ ਦਾ।
ਹੂੰ।
ਪਾਣੀ ਵਾਧੂ ਤੇ ਰੋੜੀ ਨਾ।
ਉਧਰ ਮੰਮੀ ਵੀ ਲੈ ਕੇ ਆ ਗਏ ਆ ਚਾਹ ਤੇ ਦੀਵਾਲੀ ਦਾ ਤਾਮ ਝਾਮ ਜਿਹੜਾ
ਪੁੱਤਰ ਫੜਾਓ
ਮਠਿਆਈ ਮਠਿਆਈ,
ਗਲਾਸ ਆ ਗਿਆ।
ਆ ਜਾਓ।
ਨਾਲੇ ਹਾਰਡ ਵਰਕ, ਨਾਲੇ ਆ ਮਿੱਠਾ ਮੁੱਠਾ ਖਾਂਦੇ ਰਹਿਣਾ ਚਾਹੀਦਾ, ਐਨਰਜੀ ਆਉਂਦੀ ਆ। ਚੈੱਕ ਕਰੋ ਮੇਰਾ ਵੀਰ, ਤੁਸੀਂ ਵੀ ਛਕੋ।
ਫੜਾ ਪੁੱਤ ਗਲਾਸ।
ਚਾਹ ਚਾਹ ਲਿਆ।
ਕਿੱਥੇ ਆ? ਆ ਲਓ। ਨਾ ਬੋਲਣ ਦਾ
ਥੱਲਿਓਂ ਫੜੀ ਤਾਂ ਇੱਦਾਂ ਐਚ ਰੱਖ ਲੈ ਜਾ, ਐਚ ਰੱਖ ਕੇ ਲੈ ਜਾ।
ਨਾ।
ਹਾਂ, ਇਹਨੇ ਉੱਤੇ ਪਾ ਲੈਣੀ ਤੱਤੀ ਚਾਹ।
ਹਾਏ
ਆਂਦੀ ਮੈਂ ਆਈ ਫੜਾਉਣੀ।
ਗੁੱਡ ਬੱਚਾ ਮੇਰਾ। ਮੇਰੇ ਬੱਚੇ ਆ ਗਏ ਆ ਤੇ ਫਿਰ ਮੈਨੂੰ ਖਾਣਾ ਜੇ ਮਿੱਠਾ ਤੁਸੀਂ ਪਤਾ।
ਹੂੰ, ਨਹੀਂ।
ਜਲੇਬੀ ਖਤਮ ਹੋ ਗਈ ਮੰਮੀ?
ਹੈਗੀ ਥੋੜੀ ਜਿਹੀ, ਮੈਨੂੰ ਦੱਸਦਾ ਲੈ।
ਰਾਤ ਨੂੰ ਦੁੱਧ ਨਾ ਖਾਵਾਂਗੇ। ਚੱਕੋ ਮੇਰਾ ਵੀਰ ਗੁਲਾਬ ਜਾਮਨ ਨੂੰ। ਕੰਮ ਡੇ ਕਰਨ ਖੇਤਾਂ 'ਚ ਤੇ ਮੰਮੀ ਆਏ ਆ, ਬੱਚਾ ਅੰਸ਼ਦੀਪ ਔਰ ਭਣੇਵੀਂ ਮੇਰੀ ਇਹ ਸੈਮਰੀਤ ਕੌਰ ਬੋਪਾ ਰਾਏ।
ਹੂੰ।
ਇਹ ਸਾਰੇ ਛਕ ਜਾਣੇ ਮੈਂ।
ਛਕ ਲਾ ਕੋਈ ਨੀ।
ਕੰਮ ਕਰਨ ਦੇ ਮੈਂ ਭੱਜ ਜਾਣਾ।
ਵੇਖ ਲੈ ਰਾਮਾ, ਏਦਾਂ ਲਿਸੇ ਲਿਸੇ ਪਤਾ ਨੀ ਕਿਉਂ ਕਰਦਾ ਵੀ। ਚੱਲ ਤੂੰ ਕਹਿ ਵੀ ਫਿਰ ਤੁਸੀਂ ਆਪ ਫੜ ਕੇ ਲੈ ਗਏ ਸਕੂਟਰੀ ਤੇ ਮੈਂ ਹੀ ਲੈ ਆਉਂਦੀ।
ਹੂੰ।
ਐਡਾ ਮੋਟਾ ਦਿਮਾਗ ਨੀ।
ਕੋਈ ਨਹੀਂ।
ਨਹੀਂ ਆ ਦਿੰਦਾ, ਚੱਲ ਮੈਂ ਚੱਲ ਮੈਂ ਆ ਗਿਆ।
ਉਹ ਖੁਦ ਵਾਲੀ
ਉਹ ਚੱਲਦਾ ਉਹਦਾ ਸਲੋ ਪਰ।
ਪਾਪਾ ਕਿਹੜੀ ਲੜ ਗਿਆ।
ਕਿਹਦੇ?
ਅੱਛਾ।
ਕੋਈ ਨਹੀਂ, ਇਹ ਬਾਬੇ ਨੂੰ ਪਤਾ। ਅੰਸ਼ ਰਹਿਮਤ, ਹੈਲੋ ਗੁੜੀਆ, ਹੈਲੋ ਗੁੜੀਆ। ਚਾਹ ਨਾ ਰੋੜ ਦਿਓ।
ਕਦਮ ਕਦਮ
ਮੈਂ ਮੈਸੇਜ ਕਰਨ ਦੇ ਪਤਾ ਥੱਲੇ।
ਤੂੰ ਕਿਹਾ ਹੀ ਪਾਪਾ ਮਮਾ ਕਰਾਂ ਮੈਸੇਜ ਕਰਿਆ।
ਠੀਕ। ਪੱਕੀਆਂ।
ਹਾਂ ਕਿਹਾ ਹੀ।
ਹੂੰ, ਕਿਆ ਪਤਾ।
ਨਹੀਂ, ਮੈਸੇਜ ਉਹ ਕਹਿੰਦੇ ਕਿ ਤੁਹਾਡੇ ਬੱਚੇ ਬੜੇ ਪਿਆਰੇ ਆ, ਸੁੰਦਰ ਲੱਗਦੇ ਆ, ਤਾਂ ਕਰਕੇ।
ਮੈਂ ਚੱਲੀ, ਉਹਨਾਂ ਨੇ ਕਿਹੜਾ ਮਨਾ ਕਰਨਾ। ਉਹਦਾ ਕਹਾਂਗਾ ਭਾਜੀ ਤੁਹਾਨੂੰ ਮਿਲਣਾ ਹੈ, ਤੁਹਾਡੀਆਂ ਵੀਡੀਓ ਵੇਖਦੇ ਨੇ ਹਨਾ।
ਆਹਨੇ ਚੱਲ ਜਾਂਗੇ ਕੰਮ ਕਰਕੇ ਫਿਰ ਚੱਲ ਜਾਂਗੇ।
ਆਹੋ।
ਹੁਣ ਕੰਮ ਕਰਦੇ ਜੇ ਮੈਂ ਵਿੱਚੇ ਕਹਾਂ ਚੱਲ ਚੱਲੀਏ ਤੇ ਫਿਰ ਏਦਾਂ ਚੰਗੇ ਨਹੀਂ ਨਾ ਲੱਗਦੇ।
ਹੂੰ।
ਆ ਮੈਂ ਤੇਰੀ ਕਿੱਥੇ ਰਵਾਂਗੇ?
ਆਹ ਨਹੀਂ ਆ ਰਹੀ, ਜਾ ਨੀ ਰੀਤ, ਦੋਵੇਂ ਭੈਣਾਂ ਚੱਲ ਜਾਓ। ਉਹਨਾਂ ਨੂੰ ਨਹੀਂ ਕੋਈ ਨੀ, ਉਹਨਾਂ ਨੂੰ ਕਿਉਂ ਸਟੋਰ ਚ ਆ ਰਹੀ ਜੇ, ਇਹਨੂੰ ਜਾਣਦੇ ਆ, ਇਹਨੇ ਚੱਲ ਜਾਣਾ।
ਥੱਕ ਜਾਣਾ ਇਹਨਾਂ ਨੇ, ਕੋਈ ਨਹੀਂ ਲੈ ਮੈਂ ਲੈ ਆਉਣਾ ਬਾਈ ਜਾ ਕੇ।
ਜਾ ਰੀਤਾ ਭੱਜ ਕੇ ਜਾਏਗਾ।
ਵੱਡੀ ਨੇ ਲੈ ਆਏਂਗੀ ਰੀਤ?
ਹੂੰ ਹਾਂ।
ਆ ਰਹੀ, ਆ ਰਹੀ। ਫੋਨ ਕਰਦੀ ਮੰਮੀ ਨਹੀਂ।
ਆ ਰਹੀ, ਚੇਤਾ ਰੱਖੀ। ਆਖੀ ਸਲਫ ਤੇ ਪਈ ਸਟੋਰ ਦੀ।
ਇੱਧਰ ਆ ਤੂੰ ਨਿੱਕੀ, ਇੱਧਰ ਆ।
ਜਾ ਪੁੱਤ ਭੱਜ ਕੇ ਜਾ ਸੋਹਣਾ।
ਕਿ ਜਾਣਾ ਤੂੰ ਵੀ ਨਾਲ? ਨੀਂਦ ਹੈਗੀ ਅਜੇ ਅੱਖਾਂ 'ਚ।
ਰਾਜ
ਚਾਹ ਚ ਵੀ ਮਿੱਠਾ ਜ਼ਿਆਦਾ ਪਾ ਦੋ ਲੱਗਦਾ।
ਮਿੱਠਾ ਮੈਂ ਆਪ ਹੀ ਪਾਇਆ, ਮੈਂ ਕਿਹਾ ਚੰਗੀ ਨਹੀਂ ਲੱਗਦੀ। ਉਹ ਨੇ ਆਖਣਾ
ਜਹਾਜ਼ ਬੜਾ ਹੁੰਦੀ ਆ।
ਗੁੜ ਦੀ ਆ।
ਹੂੰ। ਗੁੜ ਦੀ ਆ।
ਹਾਂ, ਗੁੜ ਦੀ।
ਕਿੱਥੇ ਜਾਣਾ ਵਾ ਆਪਾਂ ਨੇ?
ਕੋਈ ਨੀ, ਨਹੀਂ ਜਾਣਾ।
ਜਾਣਾ ਸ਼ਹਿਰ ਬਾਹਰ?
ਇਹ ਸ਼ਹਿਰ ਹੁਣ ਕੀ ਕਰਨਾ ਹੋ ਗਿਆ।
ਦੀਵਾਲੀ ਗਈ।
ਰੀਤਾ,
ਹਾਂ, ਤੂੰ ਆ ਗਿਆ।
ਆ ਗਿਆ ਰਾਮ ਰਮਈਆ ਕਿ ਨਹੀਂ?
ਰੀਤਾ,
ਤੈਨੂੰ ਨੀ ਨਾ ਪਤਾ, ਉਹ ਵੀ ਤਾਂ ਤੇ ਰਹਿੰਦਾ ਨਾ ਮੇਰੇ ਵੱਲ।
ਹੂੰ।
ਚੱਲਣ ਡਿਆ, ਚੱਲਣ ਡਿਆ।
ਮੈਂ ਬਾਥਰੂਮ ਕਰਕੇ ਆਈ।
ਉਹਨੇ ਉਹਨੇ ਆਖਣਾ ਵੀ ਉੱਥੇ ਡੈ ਤੇ ਮੁੜ ਕੇ ਮਗਰੋਂ ਤੇ ਲਿਆਉਣ ਲੱਗਿਆ ਨੀ ਘੁੱਟ ਹੈਗੀ। ਆਪਣਾ ਕਰਕੇ ਆਉਣਾ ਨਾ।
ਹੂੰ ਹੂੰ ਉਹ ਵੇਂਦਾ ਵੀ ਸ਼ਾਮਾਂ ਕਿਸੇ ਵੇਲੇ ਪੈ ਰਹੀਆਂ।
ਤੇ ਫਿਰ ਇਹ ਗੱਲ ਵਾ।
ਹੂੰ
ਮੈਂ ਤੇ ਚਾਹ ਉਹਦੀ ਵੀ ਲਈ ਆ।
ਅਜੇ ਤਾਂ ਨਿਰੀ ਖੰਡ ਹੀ ਹੁੰਦੀ।
ਇਹ ਇਹਨਾਂ ਨੂੰ ਲਾਈਕ ਕਰਦੀ।
ਹਾਂ
ਜਰਮਨ ਦੀ ਮੰਮੀ।
ਉਹ ਹੈ ਨਿਰੇ ਇਹੋ ਲੈਂਦੇ ਹੈ ਨਹੀਂ
ਹਾਂ ਹਾਂ ਇਹੋ ਲਿਆਉਂਦੇ। ਅੱਗੇ ਵੀ ਇੱਕ ਦੋ ਵਾਰੀ ਡੱਬਾ ਦਿੱਤਾ।
ਛੱਡਦਾ।
ਚੱਲ ਖਾ ਲੈ ਹੁਣ। ਤੂੰ ਕੰਮ ਕਰਦਾ ਤੈਨੂੰ ਮਹਾਰਾਜ ਪਹੁੰਚਾ ਦੇ ਵਾਹਿਗੁਰੂ।
ਬਾਈ ਤਰੀਕ ਅੱਜ
ਹਾਂ।
ਬਾਬਾ ਹਜ਼ਾਰਾ ਸਿੰਘ ਦੀ ਵੀ ਬਰਸੀ ਆ।
ਅੱਜ ਨਹੀਂ, ਅੱਜ ਬਾਈ ਆ।
ਹੂੰ
ਤੇਈ ਚੌਵੀ ਪੱਚੀ।
ਚੌਵੀ ਪੱਚੀ ਤੇ ਤੇਈ ਚੌਵੀ ਪੱਚੀ।
ਨਹੀਂ, ਤੇਈ ਚੌਵੀ ਪੱਚੀ।
ਆ ਗੁਰਦਾਸਪੁਰ ਤੋਂ ਕਿਹੜੇ ਕਿਹੜੇ ਬਿਲੋਂਗ ਕਰਦੇ ਆ, ਦੱਸੋ ਮੇਰਾ ਵੀ। ਖੇਤਾਂ 'ਚ ਕੰਮ ਕਰਨ ਡੇ ਆ ਤੇ ਕਿੰਨੇ ਕਿੰਨੇ ਕਣਕ ਬੀਜ ਲਈ ਤੇ ਕਿਹੜਾ ਤਿਆਰੀ ਕਰ। ਡੈਡੀ ਨੇ ਵੀ ਵਿੱਚ ਹੀ ਨਾ ਇੱਥੋਂ ਲਾ ਮੰਮੀ ਡੈਡੀ ਨੂੰ
ਉਹ ਘਰੋਂ ਪਤਾ ਕੀਤਾ ਉਹਨੇ ਨਾ।
ਇੱਥੇ ਕਰਦੇ ਮੰਮੀ ਵਾਲੇ ਦੇ। ਡੈਡੀ ਮੰਮੀ ਵਾਲੇ ਤੇ ਕਰੋ ਫੋਨ, ਮੰਮੀ ਵਾਲੇ ਤੇ ਫੋਨ ਕਰੋ, ਮੰਮੀ ਵਾਲੇ ਤੇ।
ਲੈ ਲਾ।
ਬਰਫੀ ਖਾਓ ਮੇਰਾ ਵੀਰ, ਬਰਫੀ ਨਾ
ਫੜਾ।
ਛੁੱਟੀ ਡੈਡੀ ਨੂੰ ਅੱਜ ਵਿਸ਼ਵਕਰਮਾ ਨਾ।
ਹਮ।
ਖਾ ਲਓ ਮੇਰਾ ਵੀਰ। ਹੁਣ ਜੇ ਤੁਸੀਂ ਮੇਰੇ ਕੋਲ ਹੁੰਦੇ, ਲਾਗੇ ਹੁੰਦੇ, ਤੁਹਾਨੂੰ ਮੈਂ ਨਾ ਕੁੱਟ ਕੁੱਟ ਕੇ ਖਵਾਉਣੀ ਸੀ ਬਰਫੀ। ਮੈਨੂੰ ਤੰਗ ਹੋਣਾ ਪੈਣ ਡਿਆ। ਚੰਗੀ ਤਰ੍ਹਾਂ ਰੂਟਾਵੇਟਰ ਮਾਰ ਕੇ ਬੀਜੋ। ਹਾਂ ਵੀਰ, ਰੂਟਾਵੇਟਰ ਚੰਗੀ ਤਰ੍ਹਾਂ ਮਾਰਿਆ ਸੀ, ਲੇਕਿਨ ਕਿਹੜੇ ਜਿਹੜੇ ਖੂੰਜੇ ਖਾਂਜੇ ਹੁੰਦੇ ਨਾ, ਉਹ ਰਹਿ ਜਾਂਦੇ ਆ।
ਹੋਰ ਠੀਕ ਠਾਕ ਜੇ?
ਦੀਪ ਦੀਪ
ਹੋਰ ਕੀ ਕਰਦੇ?
ਬਸ ਉੱਠੇ, ਪਾਠ ਪੂਜਾ ਕਰਕੇ ਚਾਹ ਪਾਣੀ ਪੀ ਕੇ ਹਟੇ।
ਅੱਛਾ। ਹੋਰ?
ਨੌਕਰਾਂ ਦੀ ਲੜਾਈ ਚੱਲਦੀ ਆ।
ਨੌਕਰਾਂ ਗੋਡਣ ਡਿਆ, ਸਵੇਰ ਦਾ ਆਇਆ ਘਰੋਂ ਤੇ ਹੁਣ ਮੈਂ ਚਾਹ ਦੇਣ ਆਈ ਆ। ਮੈਂ ਕਿਹਾ ਚੱਲ ਚਾਹ ਦੇ।
ਹੋਰ
ਉਹਨਾਂ ਉਹਨਾਂ ਨੇ ਲਾਈਆਂ ਨੀ ਨੁੱਕਰਾਂ?
ਨੁੱਕਰਾਂ ਥੋੜੀ ਲਾਉਂਦੇ ਆ, ਉਹ ਹੁਣ ਸਾਡੇ ਫਿਰ ਆਖਣਾ ਉਹ ਇੰਨਾ ਥੋੜੀ ਕਰਦੇ, ਇੰਨਾ ਥੋੜਾ ਵਾ ਵੀ ਲਾਗੇ ਲਾਗੇ ਕਿਹਨਾਂ ਕਿਹਨਾਂ ਧਾਨ ਵੱਢ ਲੈਣਾ।
ਨਾਲੇ ਵਿੱਚ ਹੁਣ ਪਰਾਲੀ ਪਰੂਲੀ, ਪਰਾਲੀ ਦੇ ਵਿੱਚ ਰਹਿ ਹੀ ਜਾਂਦੀ ਥੋੜੀ ਬਹੁਤੀ।
ਹਾਂ, ਹੁਣ ਫੇਰ ਬੋਲੀ।
ਮੈਂ ਕਹਿਣ ਡਿਆ ਵੀ ਜਿਹੜੀ ਪਰਾਲੀ ਪਰੂਲੀ ਹੁੰਦੀ ਆ, ਪਰਾਲੀ ਦੇ ਵਿੱਚ ਏਡੀ ਵਧੀਆ ਨੁੱਕਰ ਨਹੀਂ ਬਣਦੀ, ਉਹ ਜਿਹੜਾ ਵਿੱਚ ਗਾਂਹ ਜਾ ਕੇ ਬਣਦੀ ਆ ਪੈਲੀ।
ਆਹੋ।
ਸਤਿ ਸ਼੍ਰੀ ਅਕਾਲ ਡੈਡੀ, ਹੋਰ ਸੁਣਾਓ ਕਿਦਾਂ? ਹੈਪੀ ਵਿਸ਼ਵਕਰਮਾ ਡੇ।
ਵਧੀਆ ਵਧੀਆ, ਹੋਰ ਚੱਲਦਾ ਕੰਮ?
ਹੂੰ, ਕੰਮ ਨਹੀਂ ਰੁਕਣ ਦੇਣਾ ਕੰਮ। ਬੰਦੇ ਜੁੜ ਗਏ ਅੱਠ, ਪਹਿਲਾਂ ਵਾਹਵਾ ਜੁੜੇ ਸੀ ਨਾਲ ਉਹਦਾ। ਚਲੋ ਚਲੋ ਮੇਰਾ ਵੀਰ, ਜਦੋਂ ਅੱਠਾਂ ਤੋਂ ਅੱਸੀ ਵੀ ਹੋ ਸਕਦੇ, ਸੱਤ ਤੋਂ ਸੱਤਰ ਤੇ ਸੱਤ ਸੌ ਸੱਤ, ਸੱਤ ਤੋਂ ਸੱਤ ਸੌ ਵੀ ਹੋ ਸਕਦਾ।
ਸਤਾਰਾਂ ਸੌ।
ਇੰਨੇ ਹੀ ਬਹੁਤ ਆ। ਮੈਂ ਕਹਿੰਦਾ ਵੀ ਇੰਨੇ ਮੇਰਾ ਸਾਥ ਦਈ ਜਾਣ ਤੇ ਇੰਨਾ ਬੜਾ। ਭੀੜ ਵਧਾ ਕੇ ਕੀ ਕਰਨਾ ਤੇ ਨਹੀਂ ਮੰਮੀ?
ਕੋਈ ਨੀ, ਕੋਈ ਨੀ।
ਚੰਗੇ ਬੰਦੇ ਹੋਣ ਨਾਲ, ਚੰਗੇ ਵਧੀਆ।
ਇੱਥੇ ਸੁੱਟ ਦੇ ਲੀੜਾ ਜੇ। ਹੋਰ।
ਉਹ ਤੋਂ ਬੱਤਰ ਉੱਤਰ ਠੀਕ ਨੇ?
ਠੀਕ, ਵਧੀਆ ਵਧੀਆ ਡੈਡੀ, ਚੈੱਕ ਕਰੋ।
ਮੈਂ ਚੈੱਕ ਤਾਂ ਮੈਂ ਕਰ ਗਿਆ, ਮੈਂ ਵੇਖਣ ਡਿਆ ਸੀ, ਤਾਂ ਹੀ ਫੋਨ ਲਾਇਆ ਸੀ। ਮੈਂ ਓਦਾਂ ਗੱਲ ਕਹਿੰਦਾ, ਮੈਂ ਕਿਹਾ ਬੱਤਰ ਖੁਸ਼ ਖਸ਼ ਕਿ ਨਹੀਂ?
ਨਹੀਂ ਨਹੀਂ,
ਚਾਹ ਲੈ ਲਾ ਕੋਮਲ, ਹੋਰ ਹੈਗੀ ਆ? ਲਿਆ ਪਾਵਾਂ ਠੰਡੀ ਰੱਖੀ।
ਬਾਦੇ ਮੈਂ ਤੇ ਆਖਿਆ ਖਰੇ ਖਤਮ ਆ।
ਚਾਹ ਮੈਂ ਖੁੱਲੀ ਲਿਆਈ ਆ।
ਮਨਤਾਜ ਭਾਜੀ, ਤੁਸੀਂ ਕੀ ਕਰ ਰਹੇ ਹੋ?
ਉਹਦੇ ਤੇ ਵੀ ਲਿਆਈ ਮੈਂ।
ਇੱਕ ਮਿੰਟ, ਮੇਰਾ ਮੇਰਾ ਧੋਲਾਂ ਦੇ ਪਹਿਲਾਂ ਮੰਮੀ ਚਾਹ ਦੇਣਾ। ਫੋਨ ਮੇਰਾ ਦੂਜਾ ਲਿਆਉਣਾ ਪੈਣਾ। ਬਸ ਬਸ ਮੰਮੀ। ਮੈਂ ਵੀਰ ਅਹ, ਖੂੰਜੇ ਗੋਡਣ ਡਿਆ।
ਪਾਪਾ ਲੈ ਕੇ ਆਏ ਆ।
ਤੂੰ ਵੀ ਚਲ ਗਈ, ਤੂੰ ਕਿਹੜੀ ਘੱਟ ਵਾ।
ਮੈਂ ਪੜਿਆ।
ਮੈਂ ਗੋਡ ਮੈਂ ਗੋਡਣ ਡਿਆ ਵਾਂ ਖੂੰਜੇ, ਜਿੱਦਾਂ ਕਣਕ ਬੀਜੀ ਆ। ਆ ਬੰਦੂਕ ਆ ਗਈ ਜੀ। ਸੁਖਵਿੰਦਰ, ਮੇਰਾ ਨਾ ਫੋਨ ਦੂਜਾ ਦੇ ਕੇ ਜਾਈ ਆ, ਮੇਰਾ ਫੋਨ ਡੈੱਡ ਹੋਣ ਵਾਲਾ ਤੇ ਇਹ ਲੈ ਜੀ ਮੇਰਾ ਫੋਨ ਬਾਊ।
ਮਾਸੜ ਵੀ ਆ ਗਿਆ।
ਜਾ ਮੇਰਾ ਬਾਊ, ਛੇਤੀ ਆਈ ਚੰਗਾ, ਛੇਤੀ।
ਚਾਹ ਮੁੱਕ ਗਈ।
ਚਲੋ ਕੋਈ ਨਹੀਂ, ਆ ਜਾ ਹੌਲੀ ਹੌਲੀ।
ਹਾਂ, ਰਾਮ ਸਿੰਘ।
ਉਹ ਮੈਂ ਨਿੱਕੀ ਚਲ ਗਈ ਲੱਗਦਾ, ਮੈਨੂੰ ਵੇਖ ਲੈਂਦੇ।
ਨਹੀਂ ਨਹੀਂ, ਉਹ ਖੂੰਜੇ ਤੇ ਪੱਠੇ ਪੁੱਠੇ ਵੱਢਣ ਡਿਆ।
ਮੇਰਾ ਫੋਨ ਦੇ ਕੇ ਜਾਈ ਚੰਗਾ। ਕਿੱਥੇ ਚਲ ਗਿਆ?
ਉਹੀ ਲੈਣ ਗਈ ਆ।
ਹਾਂ,
ਫੋਨ ਲੈਣ ਗਈ।
ਹਾਏ, ਮੈਂ ਤਾਂ ਤੈਨੂੰ ਕਿਹਾ ਨਹੀਂ, ਮੰਮਾ ਨੂੰ ਕਹਿਣ ਡਿਆ ਵਾਂ।
ਤੇ ਜੀ ਕਰੇ ਡੇਪੇ ਤੇ ਭੰਨ ਕੇ ਲੈ ਆਵੇ, ਏਦਾਂ ਦੀ ਏ। ਉਹਨੂੰ ਕਹ ਧਿਆਨ ਨਾਲ ਆਵੀਂ।
ਚਲ ਕੋਈ ਨਹੀਂ।
ਦੂਜਾ ਮਾਸਟਰ ਕਿਹੜਾ ਹੈ?
ਆਹ ਵੇਖੋ ਲਗਾਤਾਰ
ਰਾਮੇ ਦੀ ਗੱਲ ਕਰ।
ਰਾਮਾ ਹੀ ਆਪਣੇ ਪੱਠੇ ਪੁੱਠੇ ਵੱਢਣੇ ਆ ਇਸ ਵੇਲੇ, ਹੋਰ ਕੀ ਕਰਨਾ।
ਹੀ।
ਏਦਾਂ ਹੀ ਤੁਰੇ ਫਿਰਦੇ ਬਾਹਰ ਕੰਮਾਂ ਤੋਂ। ਕੌਣ ਵਾ ਰੌਲੀ ਪਾਉਣ ਡਿਆ?
ਇਹਨਾਂ ਮੇਰੇ ਨਾਲ ਚੂਹਾ ਫੇਰਨਾ ਹੀ ਬਾਅਦ ਚ ਸਾਰਿਆਂ ਨੇ।
ਕਿੰਨਾ? ਹਮ।
ਆ ਗਏ।
ਹੂੰ।
ਆ ਗਏ ਮਾਮੂ।
ਲੈ ਵੀ ਇਹਦਾ ਮਾਧਿਅਮ ਦਾ ਇਹ ਫਾਇਦਾ ਵੇਖ ਲਾ, ਕੋਈ ਫੋਨ ਕਾਲ ਨਹੀਂ ਲਾਈ, ਸਿੱਧਾ ਇੱਥੋਂ ਮੈਸੇਜ ਦਿੱਤਾ ਤੇ ਉੱਥੋਂ ਘਰ ਤੋਂ ਮੇਰਾ ਜਹਾਜ਼ ਜਿਹੜਾ ਚੱਲ ਪਿਆ। ਮਿੱਠਾ ਜ਼ਿਆਦਾ। ਹੂੰ।
ਆਹ ਕੀ ਕਰੀ ਜਾਂਦਾ ਕੋਮਲ, ਤੂੰ ਦੇ ਦਿੰਦਾ ਤਾਂ ਉਹਨੂੰ ਦੇ ਦਿੰਦੇ, ਆ ਗਿਆ ਸੀ।
ਕੋਈ ਨਹੀਂ, ਉਹਨੇ ਚਾਹ ਰੋਟੀ ਖਾ ਕੇ ਆਇਆ।
ਰੋਟੀ ਕਾਹਨੂੰ ਦੁੱਪਣਾ ਖਾ ਕੇ ਆਇਆ। ਆਂਦੀ ਇਹ ਕਾਲੀ ਕਾਲੀ ਦਾਲ ਬਣਾ ਲਾ ਮਾਸ ਡੈਡੀ, ਅਜੇ ਤਾਂ ਕਾਲੀ ਦਾਲ ਬਣਨੀ।
ਲਓ ਵੀ ਸਾਡਾ ਮਾਸੜ ਹੁਣ ਆ ਗਿਆ ਹਣੀ, ਉਹਨੂੰ ਤੂਤ ਵੱਢਣ ਲਾ ਦੇਣਾ ਹੈ। ਮੰਮੀ ਆ ਵੀ ਵੱਢਦੀ ਇੱਥੋਂ ਜੀ।
ਵੜਦੋ, ਇਹਦਾ ਕੀ ਸੁੱਖ ਵਾ, ਲੋਕੀ ਖਾਂਦੇ ਥੱਲੇ ਥੱਲੇ ਸਾਰਾ ਝਾੜ ਦੇ ਲੋਕੀ ਖਾਂਦੇ ਕਿ ਝੋਨਾ ਹੋ ਜਾਵੇ।
ਦੇ ਦੋ ਫੋਨ।
ਪਤਾ ਕੀ ਕਰੀਏ ਇਹਨੂੰ?
ਪਾਪਾ, ਫੋਨ ਨਹੀਂ ਲੱਭਿਆ।
ਕੋਈ ਨਹੀਂ, ਹਾਂ ਹਾਂ, ਏਦਾਂ ਕਰੀਏ ਮੰਮੀ, ਜਿੱਥੇ ਤੱਕ ਡਾਹਣਾ ਨਾ ਇੱਥੇ ਤੱਕ ਹੀ ਮਤਲਬ ਆਪਾਂ ਰੱਖੀਏ ਥਾਂ
ਹੂੰ। ਹੂੰ।
ਮੰਮਾ ਕੇ
ਕਵਰ ਕਰਕੇ।
ਹੈਂ?
ਮੰਮਾ ਦੇ ਦੋ।
ਹੂੰ ਹਾਂ।
ਉੱਚਾ ਕਰਕੇ, ਉੱਚਾ ਕਰਕੇ।
ਆਹੋ।
ਦੇ ਦੋ ਮੈਨੂੰ।
ਆ ਗਏ ਜੇ।
ਮਿੱਟੀ ਕਿੱਥੋਂ ਲਿਆਵਾਂਗੇ?
ਇਹਨੂੰ ਚਾਰਜਰ ਲਾ ਦੇਣਾ, ਅੱਜ ਲਗਾਤਾਰ ਹੀ ਲਾਈਵ ਚੱਲਣਾ। ਚੰਗਾ ਜੀ, ਮੈਂ ਨਾ ਇੱਕ ਮਿੰਟ ਬਾਅਦ ਜਾ ਰਿਹਾ ਵਾਂ, ਫਿਰ ਦੂਜੇ ਤੋਂ ਲਾਈਵ ਹੁੰਦੇ। ਸਤਿ ਸ੍ਰੀ ਅਕਾਲ ਜੀ। ਬੰਦੇ ਕਾਫੀ ਜੁੜ ਰਹੇ ਅੱਜ, ਬਹੁਤ ਬਹੁਤ ਧੰਨਵਾਦ।